ਮੈਂ ਇੱਕ
ਇਲੈਕਟ੍ਰਿਸਿਟੀ ਦੀ ਸਬਸਿਡੀ ਦੀ ਜਿਹੜੀ ਮੈਂ ਤੁਹਾਨੂੰ ਕਹਾਣੀ ਦੱਸਦਾ ਹੁੰਦਾ, ਮਿੱਥਿਆ ਦੱਸਦਾ ਹੁੰਦਾ, ਇੱਕ ਮਿੰਟ ਮੈਂ ਖੋਲ੍ਹ ਹੀ ਲੈਣਾ, ਤੁਸੀਂ ਵੀ ਖੋਲ੍ਹਣਾ ਤੇ ਨਾਲ ਖੋਲ੍ਹ ਲਿਓ।
ਜੀ।
ਅੱਜ ਨਾ ਟ੍ਰਿਬਿਊਨ 'ਚ ਪਹਿਲੇ ਪੰਨੇ ਤੇ ਇੱਕ ਖਬਰ ਲੱਗੀ ਸੀ, ਮੈਂ ਸਵੇਰੇ ਸਰਸਰੀ ਜਿਹੀ ਨਜ਼ਰ ਮਾਰੀ ਸੀਗੀ।
ਹੂੰ।
ਆ ਲਓ, ਵੱਡੇ ਘਰਾਣੇ ਵੱਡਾ ਗੱਫਾ, 600 ਕਰੋੜ ਦੇ ਬਿਜਲੀ ਟੈਕਸ ਤੋਂ ਛੋਟ, 100 ਵੱਡੇ ਸਨਅਤਕਾਰਾਂ ਨੂੰ ਮਿਲਦਾ ਬਿਜਲੀ ਸਬਸਿਡੀ ਦਾ 25% ਹਿੱਸਾ। ਕੀ ਸਮਝੋ, ਕੀ ਸਮਝੇ?
ਇੱਥੇ ਮਸਲਾ ਪੈਂਦਾ ਨਾ, ਇੱਥੇ ਵੀ ਮਸਲਾ ਪੈਂਦਾ।
ਸਮਝੋ
ਜੀ।
ਕਿ 100 ਬੰਦੇ ਨੂੰ ਹੀ ਸਬਸਿਡੀ ਕਿੰਨੀ ਜਾਂਦੀ ਹੈ? 3000 ਕਰੋੜ ਦੀ, ਮੋਟਾ ਮੋਟੀ ਲੈ ਲਓ।
ਜੀ।
ਮੈਂ ਇਸ ਖਬਰ ਚੋਂ ਵੀ ਦੇਖਦਾ ਕਿ ਐਗਜ਼ੈਕਟ ਨੰਬਰ ਕਿੰਨਾ ਹੈ, ਪਰ ਮੇਰੇ ਖਿਆਲ ਦੇ ਨਾਲ ਆ ਲਓ ਜੀ, 24-25 ਚ 2500 ਕਰੋੜ ਦੀ ਮਿਲੀ ਹੈ, ਜਦੋਂ ਕਿ ਕਰੀਬ 500 ਕਰੋੜ ਰੁਪਏ ਦੀ ਬਿਜਲੀ ਟੈਕਸ ਅਤੇ ਬੁਨਿਆਦੀ ਢਾਂਚਾ ਦੇ ਵਿੱਚ ਛੋਟ 3000। ਮੇਰਾ ਤੁੱਕਾ ਸਹੀ ਸੀਗਾ।
ਜੀ।
ਮਤਲਬ let's suppose ਕਿ 3000 ਕਰੋੜ ਦੀ ਸਬਸਿਡੀ ਸਰਕਾਰ ਦਿੰਦੀ ਹੈ ਉਦਯੋਗਿਕ ਸੈਕਟਰ ਨੂੰ।
ਹੂੰ।
ਹੁਣ ਉਦਯੋਗਿਕ ਸੈਕਟਰ 'ਚ ਇਕਾਈਆਂ ਮੰਨ ਲਓ ਮੋਟੇ ਤੌਰ ਤੇ 10,000, ਲਘੂ, ਮੱਧਮ ਤੇ ਵੱਡੀ ਇਕਾਈ, ਠੀਕ ਹੈ ਜੀ।
ਜੀ। ਹੂੰ।
ਚਲੋ ਉਹਦੇ ਚੋਂ 3000 ਕਰੋੜ ਆ ਗਿਆ, 3000 ਕਰੋੜ ਦੇ ਚਾਰ ਹਿੱਸੇ ਕਰ ਲਓ, ਕਿੰਨਾ ਕਿੰਨਾ ਹੋ ਗਿਆ ਜੀ ਇਹਦੇ ਚ? ਮੰਨ ਕੇ ਚੱਲੋ ਕਿ ਚਾਰ ਹਿੱਸਿਆਂ ਚ ਕਰੀਏ ਤੇ 750।
ਜੀ।
100 ਬੰਦੇ ਨੂੰ, ਯਾਨੀ 100 ਸਨਅਤੀ ਕੰਮ ਕਰਨ ਵਾਲੇ ਸਨਅਤਕਾਰਾਂ ਨੂੰ ਕਿੰਨਾ ਗਿਆ? 750 ਕਰੋੜ।
ਹੂੰ।
ਤੇ ਬਾਕੀ ਬਚੇ ਹਜ਼ਾਰਾਂ ਨੂੰ ਰਹਿ ਗਿਆ ਕਿੰਨਾ? ਉਹਨੂੰ ਕੱਢ ਲਓ, ਲਗਭਗ ਕੋਈ 2200 ਕਰੋੜ।
ਜੀ। ਹੂੰ।
ਆਹੀ ਹੈ ਨਾ ਫੰਡਾ
ਬਿਲਕੁਲ।
ਵੀ, ਯਾਨੀ 100 ਨੂੰ ਹੀ ਚੌਥਾ ਹਿੱਸਾ। ਤਾਂ ਫਿਰ ਸਬਸਿਡੀ ਦਾ ਫਾਇਦਾ ਕਿਸ ਨੂੰ ਆਇਆ ਸਭ ਤੋਂ ਜ਼ਿਆਦਾ?
ਹੂੰ।
ਆ ਜਿਹੜੇ ਵੱਡੇ 100 ਆ,
ਜਿਹੜੇ ਕਰੀਮ ਵਾਲੇ ਰਹਿ ਗਏ, ਉੱਪਰ ਵਾਲੇ ਰਹਿ ਗਏ ਫਿਰ।
ਠੀਕ ਹੈ ਨਾ ਜੀ।
ਹੂੰ।
ਜਿੰਨਾ ਛੋਟਾ ਹੈ ਉਹਨੂੰ ਉਨੀ ਛੋਟੀ ਛੋਟ।
ਜੀ।
ਤਾਂ ਮਤਲਬ ਇਸ ਨੂੰ ਅਸੀਂ ਕਹਿੰਦੇ ਹਾਂ ਰਿਫਾਰਮਸ। ਰਿਫਾਰਮਸ ਲਿਆਓ,
ਹੂੰ।
ਫਾਇਦਾ ਜਿਹੜਾ ਆਹੀ ਤੇ ਇੱਕ ਚੱਕਰ ਹੈ ਨਾ ਸਾਹਿਬ ਕਿ GST, ਹੁਣ GST ਹੈ ਜੀ ਫਲਾਣਾ ਫਲਾਣਾ ਫਲਾਣਾ, ਇੱਕ ਦੇਸ਼ ਇੱਕ ਟੈਕਸ। ਕਿਆ ਇੱਕ ਦੇਸ਼ ਇੱਕ ਟੈਕਸ? ਅੰਬਾਨੀ ਨੂੰ ਵੀ ਦੁੱਧ ਦਾ ਪੈਕਟ ਓਨੇ ਦਾ, ਤੇ ਦਿਹਾੜੀਦਾਰ 400 ਦੀ ਦਿਹਾੜੀ ਵਾਲਾ ਉਹਨੂੰ ਵੀ ਦੁੱਧ ਦਾ ਪੈਕਟ ਓਨਾ, ਵਨ ਦੇਸ਼ ਵਨ ਟੈਕਸ।
ਉਹਨੂੰ ਵੀ ਓਨੇ ਦਾ। ਜੀ।
ਤਾਂ ਮਤਲਬ ਕਿ ਆਹ ਸਾਰਾ ਕੁਝ ਚੱਲਦਾ ਪਿਆ।
<laughs> ਜੀ।
ਸਾਡੀ ਪੂੰਜੀ ਜਿਹੜੀ ਹੈ ਨਾ, ਤਾਂ ਹੀ ਜਿਹਨੂੰ ਆਪਾਂ ਕਰੋਨੀ ਕੈਪੀਟਲਿਜ਼ਮ ਕਹਿ ਦਿੰਦੇ, ਥੋੜ੍ਹੀਆਂ ਟਰਮਾਂ ਡੂੰਘੀਆਂ ਨੇ।
ਹੂੰ।
ਇਹੀ ਤਾਂ ਵੱਡਾ ਕਾਰਨ ਹੈ ਨਾ ਕਿ ਨਾ ਬਰੋਬਰਤਾ ਵੱਧਦੀ ਹੈ, ਪੂੰਜੀ ਕੁਝ ਲੋਕਾਂ ਦੇ ਹੱਥ 'ਚ ਇਕੱਠੀ ਹੋ ਰਹੀ ਹੈ।
ਜੀ।
1% ਦੇ ਹੱਥਾਂ 'ਚ ਲਗਭਗ 55-57% ਵੈਲਥ ਹੈ ਇਸ ਦੇਸ਼ ਦੀ।
ਹੂੰ।
ਠੀਕ ਹੈ ਨਾ ਜੀ?
ਜੀ।
ਨਾ ਬਰੋਬਰਤਾ ਹੀ ਇਸ ਮੁਲਕ ਵਾਸਤੇ ਇੱਕ ਦਿਨ ਇੱਕ ਬਹੁਤ ਵੱਡਾ ਖਤਰਾ ਬਣ ਜਾਏਗੀ।
ਹੂੰ ਜੀ।
ਕਿੰਨਾ ਕੁ ਦੇਰ ਨੇਪਾਲ 'ਚ ਵੀ ਨਾ ਬਰੋਬਰਤਾ ਨੇ ਰਗੜਿਆ ਨਾ,
ਬਿਲਕੁਲ ਬਿਲਕੁਲ, ਹਾਂ, ਅੰਤ ਨੂੰ ਤੇ ਉਹਨਾਂ ਦੇ ਇਸੇ ਕਰਕੇ ਹੀ ਸਾਰਾ ਰੌਲਾ ਪਿਆ ਜੀ।
ਆਹੀ ਨਾ ਬਰੋਬਰਤਾ ਹੈ ਕਿ ਇੱਕ ਪਾਸੇ ਉਹ ਆਂਹਦੇ ਹੁੰਦੇ ਆ ਕਿ ਜਿਵੇਂ ਕਿਸੇ ਦਾ ਬੱਬਰ ਵੱਡਾ ਤੇ ਕਿਸੇ ਦਾ ਟੱਬਰ ਵੱਡਾ।
ਹੂੰ ਹੂੰ
ਇੱਕ ਦਾ ਬੱਬਰ ਵੱਡਾ, ਉਹ ਸਾਰਾ ਕੁਝ ਆਪਦੇ ਬੱਬਰ 'ਚ, ਟੱਬਰ ਜਾਵੇ ਢੱਠੇ ਖੂਹ 'ਚ, ਬੈਠਾ ਰਵੇ ਭੁੱਖਾ, ਵੱਡਾ ਟੱਬਰ ਹੈ ਤਾਂ ਟੱਬਰ ਹੈ।
ਜੀ। ਹੂੰ ਉਹ ਉਹਨੇ ਸਭ ਹੜੱਪੀ ਜਾਣਾ ਉਹਨੇ।
ਇੱਕ ਦਾ ਬੱਬਰ ਵੱਡਾ, ਉਹ ਆਪਦੇ ਢਿੱਡ 'ਚ। ਤਾਂ ਸਰ 100 ਬੰਦਾ ਤਾਂ ਸਿੱਧਾ ਹੀ 750 ਕਰੋੜ ਲੈ ਰਿਹਾ, ਹਜ਼ਾਰਾਂ ਬੰਦਿਆਂ 'ਚ ਉਹ 2000 ਕਰੋੜ ਵੰਡਿਆ ਜਾ ਰਿਹਾ।
ਹੂੰ ਜੀ। ਬਾਕੀ ਹੁਣ ਫਿਰ ਦੇਖ ਲਓ ਇਹਨਾਂ ਦਾ ਕਮੈਂਟ ਠੀਕ ਹੀ ਹੈ।
ਨਾ ਬਰੋਬਰ ਤਾਂ ਫਿਰ ਇਹਦੇ 'ਚ ਜੇ ਹਾਲੇ ਵੀ ਰਿਫਾਰਮਸ ਦਾ, ਮੈਨੂੰ ਨਾ ਕਈ ਬੰਦੇ ਉਹ ਕਾਮਰੇਡ ਟਾਈਪ ਜਿਹੜੇ ਬੰਦੇ ਨੇ, ਕਾਮਰੇਡ ਵਿਚਾਰਧਾਰਾ, ਉਹ ਮੈਨੂੰ ਮਤਲਬ ਕਿ ਕਈ ਵਾਰੀ ਪੂੰਜੀਵਾਦੀ ਜਾਂ ਫਲਾਂ ਢਮਕਾ ਐਦਾਂ ਉੱਦਾਂ, ਉਹਨਾਂ ਦੇ ਆਪਦੇ ਤੁਹਾਨੂੰ ਪਤਾ ਪ੍ਰੋਲੋਧਾਰੀ ਵਾਲਾ ਸਿਸਟਮ ਉਹਨਾਂ ਦਾ ਆਪਦਾ, ਉਹ ਚਲੋ।
ਜੀ।
ਪਰ ਮੈਂ ਕਹਿੰਦਾ ਹੁੰਦਾ ਕਿ ਜਦੋਂ ਤੁਸੀਂ ਮਿਕਸਡ ਪੂੰਜੀਵਾਦ ਸਿਸਟਮ 'ਚ ਰਹਿੰਦੇ ਹੋ, ਤੁਹਾਨੂੰ ਜਾਣਾ ਹੀ ਪਊਗਾ, ਤੁਸੀਂ ਪੂੰਜੀਵਾਦ ਤੋਂ ਅਛੂਤੇ ਰਹਿ ਹੀ ਨਹੀਂ ਸਕਦੇ।
ਹੂੰ ਜੀ। ਬਿਲਕੁਲ।
ਹੁਣ ਇਹੀ ਹੈ ਕਿ ਠੀਕ ਹੈ, ਸਾਡਾ ਮਿਕਸਡ ਮਾਡਲ ਹੈ, ਤਾਂ ਅਸੀਂ ਇਹ ਕਹਿ ਰਹੇ ਹਾਂ ਕਿ ਯਾਰ ਰਿਫਾਰਮਸ ਕਰਕੇ ਇਹਦਾ ਫਾਇਦਾ ਛੋਟੇ ਨੂੰ ਲੈ ਕੇ ਆਓ।
ਜੀ।
ਜਿਹੜਾ ਬਹੁਤ ਛੋਟਾ ਦੁਕਾਨਦਾਰ ਹੈ, ਛੋਟਾ ਕਾਰੋਬਾਰੀ ਹੈ, ਉਹਨੂੰ ਵੀ ਬਰੋਬਰ ਲਾਭ ਮਿਲਣਾ ਚਾਹੀਦਾ। ਇਹੀ ਗੱਲ ਮੈਂ ਜੋ ਖੇਤੀ ਸੈਕਟਰ ਦੀ ਬਿਜਲੀ ਸਬਸਿਡੀ ਆ ਉਹਦੇ 'ਚ ਲੰਮੇ ਸਮੇਂ ਤੋਂ ਕਹਿ ਰਿਹਾ, ਲੰਮੇ ਸਮੇਂ ਤੋਂ ਕਹਿ ਰਿਹਾ ਆ।
ਜੀ।
ਤੁਸੀਂ ਸੁਖਪਾਲ ਸਿੰਘ ਖਹਿਰਾ ਵਾਲੀਆਂ ਮੋਟਰਾਂ ਦਾ ਜਦੋਂ ਜ਼ਿਕਰ ਕੀਤਾ ਸੀ ਤਾਂ ਉਸ ਟਾਈਮ ਵੀ ਮੈਂ ਇਹੀ ਮੁੱਦਾ ਚੁੱਕਿਆ ਸੀਗਾ।
ਬਿਲਕੁਲ।
ਤਾਂ ਤੁਸੀਂ ਵੇਖਿਆ ਨਾ, 6 ਮੋਟਰਾਂ ਦੀ ਤਸਦੀਕ ਖੁਦ ਸੁਖਪਾਲ ਸਿੰਘ ਖਹਿਰਾ ਦੇ ਨੇੜ ਦੇ ਬੰਦਿਆਂ ਨੇ ਕੀਤੀ ਸੀ, ਇਹਨਾਂ ਨੇ 9 ਲਿਖੀਆਂ ਸੀਗੀਆਂ। ਤਾਂ ਕਿੰਨੇ ਬੰਦੇ ਹੋਣਗੇ, ਕਿੰਨੇ ਬੰਦੇ ਹੋਣਗੇ ਜਿਨ੍ਹਾਂ ਦੇ ਕੋਲ ਦਰਜਨ ਤੋਂ ਲੈ ਕੇ ਤੇ ਅੱਧੀ ਦਰਜਨ ਤੱਕ ਦੇ ਸ਼ਾਇਦ ਮੋਟਰ ਕਨੈਕਸ਼ਨ ਹੋਣਗੇ ਜੀ।
ਜੀ। ਹੂੰ
ਤੇ ਇੱਕ ਮੋਟਰ ਦੀ ਜਿਹੜੀ ਸਬਸਿਡੀ ਆ ਉਹ ਲਗਭਗ 72 ਤੋਂ 75 ਹਜ਼ਾਰ ਬਣਦੀ ਆ।
ਜੀ।
ਤੁਸੀਂ ਕਿੰਨੇ ਲੱਖ ਮੋਟਰ ਕਨੈਕਸ਼ਨ ਗਿਣਦੇ ਹੋ? ਸ਼ਾਇਦ 13 ਲੱਖ ਕਿ 14 ਲੱਖ ਹੈ। ਤਾਂ ਤੁਸੀਂ ਦੇਖ ਤੇ ਉਹਦੇ ਚੋਂ ਆਪਾਂ ਮੰਨ ਲਓ 1 ਲੱਖ ਵੀ ਕਰੀਮੀ ਕੱਢ ਲਈਏ, ਠੀਕ ਹੈ, 1 ਲੱਖ ਦਾ ਹੀ ਜੇ ਆਪਾਂ ਕਹਿ ਲਓ ਕਿ 1 ਲੱਖ ਮੋਟਰ ਕਨੈਕਸ਼ਨਾਂ ਦਾ ਰਿਫਾਰਮਸ ਕਰਕੇ ਲਿਆਏ ਤਾਂ ਤੁਸੀਂ ਦੇਖ ਲਓ ਕਿੰਨਾ ਪੈਸਾ ਜਿਹੜਾ ਰਿਫਾਰਮਸ ਕਰਕੇ ਉਹੀ ਪੈਸਾ ਮੁੜ ਕੇ ਸਬਸਿਡੀ ਦੇ ਰੂਪ 'ਚ ਕਿਸੇ ਹੋਰ ਬੰਦੇ ਨੂੰ ਦਿੱਤਾ ਜਾ ਸਕਦਾ ਹੈ।
ਹਿਸਾਬ ਲਾ ਲਓ, ਮਲਟੀਪਲਾਈ ਕਰਕੇ ਵੇਖੋ ਕੀ ਬਣਦਾ। ਹੂੰ ਜੀ। 75,000 ਨਾਲ ਕਰਕੇ ਦੇਖ ਲਓ, ਹਾਂ, ਕਿੰਨਾ ਬਣ। ਜੀ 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 ਬਾਈ ਜੀ। ਰਣਜੀਤ ਗਰੇਵਾਲ ਬਾਈ, ਬਹੁਤ ਸਵਾਗਤ ਹੈ ਜੀ ਤੁਹਾਡਾ, ਪਹਿਲੀ ਵਾਰੀ ਜੁੜਿਆ। ਤਾਂ ਜੱਗੀ ਬਾਈ ਜੀ, ਤੁਹਾਡਾ ਕਮੈਂਟ ਬਾਕੀ ਦੋਸਤ ਪੜ੍ਹ ਰਹੇ ਹੋਣਗੇ ਬਾਈ। ਦੋਸਤੋ, ਤੁਹਾਨੂੰ ਵੀ ਗੁਜ਼ਾਰਿਸ਼ ਹੈ ਕਿ ਕੋਈ ਬਾਈ ਹੋਰਾਂ ਦਾ ਕੋਈ ਹੈਲਪ ਕਰ ਸਕਦਾ ਤੇ ਕਰੋ ਬਾਈ। ਤੇ ਭਰਾਵੋ, ਨਾਮ ਦੇ ਚੱਕਰ ਤੋਂ ਮੈਂ ਥੋੜ੍ਹਾ ਜਿਹਾ ਨਿਕਲਦਾ, ਹੁਣ ਨਾਮ ਇੱਕ ਦਾ ਪੜ੍ਹਦੇ ਹਾਂ, ਫਿਰ ਤੁਸੀਂ 10 ਜਾਣੇ ਕਹਿੰਦੇ ਹੋ ਨਾਮ ਪੜ੍ਹੋ, ਮੈਨੂੰ ਮਾਫ ਕਰੋ, ਮੈਂ ਥੋੜ੍ਹਾ ਜਿਹਾ ਇਸ ਚੀਜ਼ ਤੋਂ ਅੱਗੇ ਨਿਕਲਦਾ, ਕਿਉਂਕਿ ਜਿਹੜਾ ਆਪਣਾ ਮੋਟਿਵ ਹੈ, ਆਪਣਾ ਜਿਹੜਾ ਉਦੇਸ਼ ਹੁੰਦਾ, ਮੰਤਵ ਹੁੰਦਾ ਨਾ, ਉਹ ਹੁੰਦਾ ਗੱਲਾਂ ਬਾਤਾਂ ਕਰਨੀਆਂ ਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ। ਸੋ ਅਸੀਂ ਉਹ ਜਿਹੜਾ ਕੰਮ ਹੈ ਨਾ, ਅਸੀਂ ਉਹ ਕਰਦੇ ਹਾਂ ਤੇ ਤੁਸੀਂ ਵੀ ਸਾਡਾ ਇਸੇ ਦੇ ਵਿੱਚ ਮਦਦ ਕਰੋ, ਸਾਡੇ ਨਾਲ ਰਹੋ ਇਸੇ ਕੰਮ ਦੇ ਵਿੱਚ। ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਬਾਕੀ ਦੋਸਤ ਵੀ ਜਿਹੜੇ ਆ ਜਾਣਕਾਰੀ ਚਲੋ ਜਿਹੜੇ ਲੈਣ ਵਾਲੇ ਨੇ ਉਹਨਾਂ ਤੱਕ ਤਾਂ ਪਹੁੰਚ ਜਾਵੇ, ਇੰਨਾ ਕਸ਼ਟ ਤੁਸੀਂ ਜ਼ਰੂਰ ਕਰੋ। ਮਿੰਟੂ ਜੀ, ਚੋਣ ਕਮਿਸ਼ਨ ਕਿਉਂਕਿ ਚੋਣਾਂ ਨੇੜੇ ਆ ਰਹੀਆਂ ਨੇ ਤੇ ਥੋੜ੍ਹਾ ਜਿਹਾ ਸਖਤ ਹੈ। ਕਹਿੰਦੇ ਕਿ 11 ਪਾਰਟੀਆਂ ਨੇ ਨੋਟਿਸ ਭੇਜਿਆ ਵੀ ਜਿਨ੍ਹਾਂ ਨੇ ਆਪਦੇ ਖਰਚੇ ਦਾ ਵੇਰਵਾ ਜਿਹੜਾ ਚੋਣਾਂ ਵੇਲੇ ਹੋਇਆ ਉਹ ਨਹੀਂ ਪਹੁੰਚਾਇਆ, ਤੇ ਉਹਦੇ ਮਾਮਲੇ ਦੇ ਵਿੱਚ ਮਾਨਤਾ ਕੋਈ ਰੱਦ ਹੋਣ ਦੇ ਵੀ ਚਾਂਸ ਹੋ ਸਕਦੇ ਨੇ। 11 ਪਾਰਟੀਆਂ ਨੇ ਜਿਹਦੇ ਵਿੱਚ ਮਾਨ ਸਾਹਿਬ ਹੋਰਾਂ, ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਪਾਰਟੀ ਵੀ ਹੈ।
ਦੇਖੋ, ਜਿਹੜਾ ਚੋਣ ਕਮਿਸ਼ਨ ਦਾ ਸਿਸਟਮ ਹੈ ਨਾ, ਉਹਦੇ ਵਿੱਚ ਰਜਿਸਟ੍ਰੇਸ਼ਨ ਲਾਜ਼ਮੀ ਹੁੰਦੀ ਆ।
ਜੀ।
ਤੇ ਇੰਟਰਸਟਿੰਗ ਗੱਲ ਤੁਹਾਨੂੰ ਮੈਂ ਦੱਸ ਦਿੰਨਾ ਕਿ ਚਾਹੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੋਵੇ ਤੇ ਚਾਹੇ RSS ਵਾਲਿਆਂ ਦੀ ਭਾਜਪਾ, ਦੋਨਾਂ ਦੇ ਸੰਵਿਧਾਨ 'ਚ ਨਾ ਸਿਰਫ ਸੰਵਿਧਾਨ ਨੂੰ ਮੰਨਣ ਦਾ ਨਿਸ਼ਚੈ ਹੈ, ਬਲਕਿ ਸੈਕੂਲਰ ਹੋਣ ਦਾ ਦਮ ਵੀ ਹੈ।
ਹੂੰ।
ਬਾਹਰ ਇੱਕ ਹਿੰਦੂ ਰਾਸ਼ਟਰ ਲਈ ਤੇ ਦੂਸਰਾ ਖਾਲਿਸਤਾਨ ਲਈ ਹੈ।
ਜੀ।
ਇਹ ਸਿਆਸੀ ਤਾਣਾ ਬਾਣਾ ਹੈ ਜੀ।
ਹੂੰ।
ਠੀਕ ਹੈ। ਦੂਜੀ ਚੀਜ਼, ਕਿਉਂਕਿ ਅੱਜ ਮੈਂ ਕਿਸੇ ਟਾਕ ਸ਼ੋਅ 'ਚ ਸੀਗਾ ਕੈਨੇਡਾ, ਤੇ ਉੱਥੇ ਵੀ ਇਹ ਗੱਲ ਸ਼ੁਰੂ 'ਚ ਕਹੀ ਗਈ, ਤਾਂ ਮੈਂ ਉਹਨਾਂ ਨੂੰ ਇਹ ਦੱਸਿਆ ਤੱਥ ਕੱਢ ਕੇ ਕਿ ਸੈਕੂਲਰ ਵੈਲਿਊਜ਼ ਨੂੰ ਮੰਨਣ ਵਾਲਾ ਹੀ ਰਜਿਸਟ੍ਰੇਸ਼ਨ ਹਾਸਲ ਕਰਦਾ ਹੈ।
ਜੀ। ਹੂੰ।
ਭਾਜਪਾ ਦਾ ਜਿਹੜਾ ਸੰਵਿਧਾਨ ਹੈ, ਸ਼ਾਇਦ 13ਵਾਂ ਪੇਜ ਹੈ ਕਿ 13ਵਾਂ ਨੰਬਰ ਉਹਦੇ ਤੇ ਜਿਹੜਾ ਇਹਨਾਂ ਦਾ ਹੈ ਨਾ, ਉਹ ਮੈਂ ਪੜ੍ਹਿਆ ਸੀਗਾ ਇੱਕ ਵਾਰੀ ਕਿ ਇਹ ਵੀ ਮੰਨਦੇ ਨੇ ਇਸ ਚੀਜ਼ ਨੂੰ।
ਜੀ।
ਦੂਜੀ ਗੱਲ ਕਿ ਉਹਨਾਂ ਦੀਆਂ ਸ਼ਰਤਾਂ ਨੇ। ਵੈਸੇ ਤੇ ਦੇਖੋ ਤੁਸੀਂ, ਉਹ 11 ਦੀ ਲਿਸਟ ਮੈਂ ਪਾਈ ਹੋਈ ਅੱਜ ਆਪਣੇ ਪੇਜ ਤੇ।